ਮੈਂ ਤਾਂ ਇਹ ਕਹੂੰਗਾ ਜੀ, ਮੈਂ ਤਾਂ ਸਵੇਰੇ ਉੱਠ ਕੇ ਸਮੋਸਿਆਂ ਨੂੰ ਮੱਥਾ ਟੇਕਦਾ ਰੋਜ਼। ਇਹ ਸਮੋਸਾ ਜਿਹੜਾ ਸਾਡੇ ਵਾਸਤੇ ਇੱਕ ਕਹਿ ਲਓ ਵੀ ਮੇਰੀ ਸਾਡੇ ਪਰਿਵਾਰ ਦੀ ਕਿਸਮਤ ਬਦਲਣ ਵਾਲਾ ਨਿਕਲਿਆ। ਤਕਰੀਬਨ ਪੰਜ ਲੱਖ ਸਮੋਸਾ ਦਿਹਾੜੀ ਦੇ ਵਿੱਚ ਬਣਾਉਣ ਦੀ ਸਾਡੀ ਕਪੈਸਿਟੀ ਆ ਜੀ।
ਇਹ ਗੱਲ ਹੋ ਰਹੀ ਹੈ ਭਾਰਤੀ ਸਮੋਸੇ ਦੀ, ਜਿਸ ਨੂੰ ਕਾਰੋਬਾਰ ਦਾ ਰੂਪ ਦਿੱਤਾ ਹੈ ਕੈਨੇਡਾ ਵਿੱਚ ਰਹਿਣ ਵਾਲੇ Harpal Singh Sandhu ਨੇ। Harpal ਸਿੰਘ ਸੰਧੂ ਦੇ ਸਮੋਸੇ ਨਾ ਸਿਰਫ ਕੈਨੇਡਾ ਬਲਕਿ ਅਮਰੀਕਾ ਸਮੇਤ ਕਈ ਦੇਸ਼ਾਂ ਵਿੱਚ ਪ੍ਰਸਿੱਧ ਹਨ।
ਕਿ ਮੇਰੇ ਫਾਦਰ ਸਾਹਿਬ ਨੂੰ ਇਹ ਗੱਲ ਹਜਮ ਨਹੀਂ ਸੀ ਹੁੰਦੀ ਵੀ ਅਸੀਂ ਇਹ ਬਿਜ਼ਨਸ ਕਰਦੇ ਹਾਂ। ਕਹਿੰਦੇ ਜੀ ਤਰੱਕੀ ਕਾਹਦੀ ਕੀਤੀ ਹੈ, ਇਹਨੂੰ ਪੜ੍ਹਾਇਆ ਸੀ, ਬਕਾ ਇਹਨੂੰ ਵਕੀਲ ਬਣਾਇਆ ਸੀ, ਇਹ ਇੱਥੇ ਆ ਕੇ ਟਕੇ ਟਕੇ ਤੇ ਪਕੌੜੇ ਵੇਚਣ ਲੱਗਾ ਆ। ਅਤੇ ਪਰ ਅਗੇਨ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਮੇਰੇ ਫਾਦਰ ਸਾਹਿਬ ਨੇ ਥੋੜ੍ਹੇ ਸਾਲਾਂ ਵਿੱਚ ਸਾਨੂੰ ਸਮਝ ਲਿਆ, ਸਾਡੇ ਬਿਜ਼ਨਸ ਨੂੰ ਸਮਝ ਲਿਆ। Samosa was a loss leader, ਕਿਉਂਕਿ ਲੇਬਰ ਕਾਸਟ ਇਹਦੇ 'ਤੇ ਬਹੁਤ ਜ਼ਿਆਦਾ ਸੀਗੀ ਅਤੇ ਵਿਕਦਾ ਬੜਾ ਸਸਤਾ ਸੀ। ਅਤੇ ਉਦੋਂ ਅਸੀਂ ਇਹਨੂੰ ਫਿਰ ਆਟੋਮੇਸ਼ਨ ਦੀ ਸੋਚੀ ਅਤੇ ਇਸੇ ਸਮੋਸੇ ਦੀ ਜਦੋਂ ਆਟੋਮੇਸ਼ਨ ਹੋ ਗਈ ਅਤੇ ਇਹ ਸਮੋਸਾ ਜਿਹੜਾ ਸਾਡੇ ਵਾਸਤੇ ਇੱਕ ਕਹਿ ਲਓ ਵੀ ਮੇਰੀ ਸਾਡੇ ਪਰਿਵਾਰ ਦੀ ਕਿਸਮਤ ਬਦਲਣ ਵਾਲਾ ਨਿਕਲਿਆ ਅਤੇ ਸਾਡੇ ਵਾਸਤੇ ਸਮੋਸਾ ਜਿਹੜਾ ਇੱਕ ਵਰਸ਼ਿਪ ਦਾ ਥਾਂ ਆ, ਪੂਜਣ ਵਾਲੀ ਜਗ੍ਹਾ ਬਣ ਗਈ ਇੱਕ ਤਰ੍ਹਾਂ ਨਾਲ। ਮੈਂ ਤਾਂ ਇਹ ਕਹੂੰਗਾ ਜੀ, ਮੈਂ ਤਾਂ ਸਵੇਰੇ ਉੱਠ ਕੇ ਸਮੋਸਿਆਂ ਨੂੰ ਮੱਥਾ ਟੇਕਦਾ ਰੋਜ਼ ਅਤੇ ਅਸੀਂ ਸਮੋਸਿਆਂ ਕਰਕੇ ਹੀ we are known all over the world, ਵੀ ਜਿੱਥੋਂ ਕਹਿੰਦੇ ਆ ਜੀ ਵੀ ਇਹ ਸੰਧੂ ਬ੍ਰਦਰ ਹੈਗੇ ਆ, ਇਹ ਸਮੋਸਿਆਂ ਵਾਲੇ ਸੰਧੂ ਬ੍ਰਦਰ ਆ। ਸਾਨੂੰ ਉਸ ਗੱਲ ਦਾ ਬੜਾ ਮਾਣ ਮਹਿਸੂਸ ਹੁੰਦਾ। ਹੋ ਸਕਦਾ ਇੰਡੀਆ 'ਚ ਕੋਈ ਸੁਣਦਾ ਹੋਵੇ, ਇਹ ਵੀ ਸੋਚਦਾ ਹੋਵੇ ਕਿ ਸਮੋਸਿਆਂ ਵਾਲੇ ਸੰਧੂ ਬ੍ਰਦਰ ਕਿੱਡੀ ਕੁ ਵੱਡੀ ਗੱਲ ਹੋਊਗੀ, ਪਰ we are proud of it. ਪਹਿਲਾਂ ਤਾਂ ਜੀ ਸਮੋਸੇ ਦਾ ਮੈਂ ਜਿਹੜਾ ਅਸੀਂ ਬਣਾਉਂਦੇ ਤਾਂ ਬਾਕੀ ਜਿਹੜੇ ਇੰਡੀਆ ਦੇ ਵਿੱਚ ਵੀ ਬਣਦੇ ਉਹਨਾਂ ਦਾ ਡਿਫਰੈਂਸ ਦੱਸਦਾ ਕਿ the way we make the samosa, ਇਹਦੇ ਵਿੱਚ ਸੱਤਰ ਪਰਸੈਂਟ ਤੱਕ ਘੱਟ ਫੈਟ ਹੁੰਦੀ ਆ। ਇਸੇ ਕਰਕੇ ਸਾਰੇ ਪਾਸੇ ਇਹ ਐਕਸੈਪਟੇਬਲ ਹੋਇਆ। ਅਤੇ ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ ਤਕਰੀਬਨ ਅਸੀਂ ਸਾਡੀ ਕਪੈਸਿਟੀ ਹੁੰਦੀ ਸੀ ਦਿਹਾੜੀ ਦੇ ਵਿੱਚ ਬਣਾਉਣ ਦੀ ਪੈਂਤੀ ਤੋਂ ਚਾਲੀ ਹਜ਼ਾਰ ਸਮੋਸਾ ਬਣਾਉਣ ਦੀ ਹੁੰਦੀ ਸੀ, ਅਤੇ ਹੁਣ ਅਸੀਂ ਤਕਰੀਬਨ ਪੰਜ ਲੱਖ ਸਮੋਸਾ ਦਿਹਾੜੀ ਦੇ ਵਿੱਚ ਬਣਾਉਣ ਦੀ ਸਾਡੀ ਕਪੈਸਿਟੀ ਆ ਜੀ। ਪਹਿਲਾਂ ਤਾਂ ਸਮੋਸੇ ਸਾਡੇ ਕੋਲ ਇੱਕ ਤਾਂ ਟਰਡੀਸ਼ਨਲ ਫਲੇਵਰ ਜਿਹੜਾ ਆਲੂ ਮਟਰ ਦਾ ਹੁੰਦਾ ਜੀ ਉਹ ਆ, ਫਿਰ ਪਾਲਕ ਪਨੀਰ ਦਾ ਆ, ਫਿਰ ਪਨੀਰ ਟਿੱਕੇ ਮਸਾਲੇ ਦਾ ਆ, ਇੱਕ ਹੈਗਾ ਚੀਜ਼ ਐਂਡ ਹੈਲੀਪੀਨੋ ਦਾ ਆ ਜੀ। ਅਤੇ ਵੀ ਆਰ ਵਰਕਿੰਗ ਔਨ, ਜਿੱਦਾਂ ਵੀ ਹੁਣ ਇਸ ਵੇਲੇ ਅਸੀਂ ਕੰਮ ਕਰ ਰਹੇ ਹਾਂ, ਇੱਕ ਦੋ ਹੋਰ ਫਲੇਵਰਸ ਹੈਗੇ ਜਿਨ੍ਹਾਂ ਦੇ ਉੱਤੇ ਕੰਮ ਕਰ ਰਹੇ ਹਾਂ।
Harpal Singh Sandhu ਭਾਰਤ ਵਿੱਚ ਪੇਸ਼ੇ ਤੋਂ ਵਕੀਲ ਸਨ ਅਤੇ ਕੈਨੇਡਾ ਆਉਣ ਤੋਂ ਬਾਅਦ ਉੱਨੀ ਸੌ ਉਣਾਨਵੇਂ ਵਿੱਚ ਉਹਨਾਂ ਸਮੋਸਿਆਂ ਦਾ ਕਾਰੋਬਾਰ ਸ਼ੁਰੂ ਕੀਤਾ।
ਇਟਸ ਇੱਕ ਦਿਨ 'ਚ ਨਹੀਂ ਸਮੋਸੇ ਬਣ ਗਏ, ਇਹਦੇ ਘੱਟੋ ਘੱਟ ਸਾਨੂੰ ਤਿੰਨ ਚਾਰ ਸਾਲ, ਮੈਨੂੰ ਅਤੇ ਮੇਰੇ ਬ੍ਰਦਰ ਹਰਮਿੰਦਰ ਨੂੰ ਸਾਨੂੰ ਤਿੰਨ ਚਾਰ ਸਾਲ ਸਟੱਡੀ ਕਰਨੀ ਪਈ, ਜਾਂ ਕਹਿ ਲਓ ਵੀ ਆਰ ਐਨ ਡੀ ਵੀ ਕਰਨੀ ਪਈ, ਸਾਰਾ ਕੁਛ ਕਰਨਾ ਪਿਆ, ਅਰੇਂਜ ਕਰਨੀਆਂ ਪਈਆਂ ਮਸ਼ੀਨਾਂ, ਉਹਨੂੰ ਆਲਟਰੇਸ਼ਨ ਆਲਟਰ ਕਰਨੀਆਂ ਪਈਆਂ। ਉਹ ਸਾਰਾ ਕਰਦੇ ਕਰਦੇ ਤਿੰਨ ਚਾਰ ਸਾਲ ਲੱਗ ਗਏ ਅਤੇ ਸਾਡੀ ਜਿਹੜੇ ਨਾਲ ਦੀ ਨਾਲ ਜਿਹੜੇ ਪੈਸੇ ਸੀ ਉਹ ਡਰੇਨ ਹੋ ਰਹੇ ਸੀ ਰੋਜ਼ ਦੀ ਰੋਜ਼। ਪਰ ਫਿਰ ਸਮੋਸਾ ਅਸੀਂ ਬਣਾ ਲਿਆ ਜੀ, ਸਮੋਸਾ ਬਣਾ ਲਿਆ, ਸਮੋਸਾ ਮਾਰਕੀਟ ਦੇ ਵਿੱਚ ਐਕਸੈਪਟ ਨਹੀਂ ਹੋਇਆ।
ਅਸੈਪਟ ਹੋਣ ਤੇ ਉਹਨੂੰ ਵੀ ਘੱਟੋ ਘੱਟ ਸਾਲ, ਮਹੀਨਾ, ਛੇ ਛੇ ਮਹੀਨੇ, ਸਾਲ ਲੱਗ ਗਿਆ ਜੀ। ਅਤੇ ਫਿਰ ਉਹ ਸਮੋਸਾ ਜਦੋਂ ਬਣਨਾ ਸ਼ੁਰੂ ਹੋਇਆ, ਆਟੋਮੇਸ਼ਨ ਲਾਈਨ ਲੱਗ ਗਈ, ਅਤੇ ਉਹ ਬਣਦਾ ਇੰਨਾ ਸੀ ਵੀ ਉਨੀ ਉਹਦੀ ਸੇਲ ਨਹੀਂ ਸੀ ਹੁੰਦੀ। ਉਹਦਾ ਅਸੀਂ ਤਾਂ ਤਿੰਨਾਂ ਚੌਂ ਘੰਟਿਆਂ 'ਚ ਇੰਨਾ ਬਣਾ ਲੈਂਦੇ ਜਿੰਨਾ ਅਸੀਂ ਸਾਰੇ ਹਫ਼ਤੇ 'ਚ ਵੇਚਦੇ ਸੀ। ਫਿਰ ਉਹਦੀ ਮਾਰਕੀਟਿੰਗ ਕਰਨੀ ਸ਼ੁਰੂ ਕੀਤੀ। ਪੰਜਾਬੀ ਜਾਂ ਇੰਡੀਅਨ ਦੇ ਨਾਲੋਂ ਜਿਹੜੇ ਹੁਣ ਹੈਗੇ ਆ ਅਦਰ ਕਮਿਊਨਿਟੀਜ਼, ਮੈਂ ਇਹ ਨਹੀਂ ਕਹੂੰਗਾ ਵੀ ਇਕੱਲੇ ਇੱਕ ਇੱਕ ਪਾਰਟੀਕੂਲਰ, ਅਦਰ ਸਾਰੀਆਂ ਕਮਿਊਨਿਟੀਜ਼, ਉਹ ਸਭ ਤੋਂ ਜ਼ਿਆਦਾ ਸਮੋਸੇ ਉਹ ਖਾਂਦੀਆਂ ਜੀ। ਸਾਰੇ ਕੈਨੇਡਾ ਦੇ ਵਿੱਚ ਵੇਚਦੇ ਹਾਂ ਜੀ, ਯੂ ਐਸ ਦੇ ਵਿੱਚ ਵੇਚਦੇ ਹਾਂ ਅਤੇ ਨਿਊਜ਼ੀਲੈਂਡ, ਆਸਟ੍ਰੇਲੀਆ ਵਿੱਚ ਵੀ ਭੇਜਦੇ ਹਾਂ ਜੀ। ਅਤੇ ਇਹਨਾਂ ਇਹਨਾਂ ਸਾਰੇ ਜਿਹੜੇ ਕੰਟਰੀਜ਼ ਹੈਗੇ, ਉਹਨਾਂ ਦੇ ਵਿੱਚ ਇਹਦੀ ਲਾਗਤ ਹੈਗੀ ਅਤੇ ਲੋਕੀ ਇਹਨਾਂ ਨੂੰ ਇੰਜੋਏ ਕਰਦੇ ਆ।